ਸੇਵ ਵਾਟਰ ਪ੍ਰੋਗਰਾਮ ਤਹਿਤ ਅੱਜ Hoshiarpur ਦੇ ਬੀਐਸਐਫ ਕੈਂਪ ਖੜਕਾ 'ਚ ਇੱਕ ਸੈਮੀਨਾਰ ਦਾ ਆਯੋਜਨ ਪ੍ਰਕਾਸ਼ ਰਾਏ ਕੁਸ਼ੱਲਿਆ ਦੇਵੀ ਮੈਮੋਰੀਅਲ ਟਰੱਸਟ ਦੇ ਵੱਲੋਂ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਪੂਰਵ ਸਾਂਸਦ ਅਤੇ ਭਾਜਪਾ ਨੇਤਾ ਅਵਿਨਾਸ਼ ਰਾਏ ਖੰਨਾ ਮੁੱਖ ਤੌਰ ਤੇ ਮੌਜੂਦ ਰਹੇ।
ਅੱਜ ਬੀਐਸਐਫ ਦੇ ਕੈਂਪਸ ਦੇ ਵਿੱਚ ਸੇਵ ਵਾਟਰ ਦਾ ਇੱਕ ਸੈਮੀਨਾਰ ਹੋਇਆ, ਜਿਹੜਾ ਸ਼੍ਰੀ ਪ੍ਰਕਾਸ਼ ਰਾਏ ਕੁਸ਼ੱਲਿਆ ਦੇਵੀ ਮੈਮੋਰੀਅਲ ਟਰਸਟ ਵੱਲੋਂ ਹਰ ਸਾਲ ਜਦੋਂ ਵੀ ਨਵੇਂ ਬੈਚ ਆਉਂਦੇ ਆ, ਉਹਨਾਂ 'ਚ ਕਰਾਇਆ ਜਾਂਦਾ ਔਰ ਇਹਨਾਂ ਬੱਚਿਆਂ ਕੋਲੋਂ ਪੇਪਰ ਵੀ ਲਿਖਵਾਏ ਜਾਂਦੇ ਆ ਔਰ ਉਹ ਪੇਪਰ ਜਿਹੜੇ ਹੈ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਭੇਜਦੇ ਆ ਤੇ ਪੇਪਰਾਂ ਦੇ ਵਿੱਚ ਜਿਹੜੇ ਫਸਟ, ਸੈਕੰਡ, ਥਰਡ ਆਉਂਦੇ ਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਔਰ ਪੰਜ ਲੋਕਾਂ ਨੂੰ ਕੰਸੋਲੇਸ਼ਨ ਪ੍ਰਾਈਜ਼ ਜਿਹੜੇ ਆ ਉਹ ਦਿੱਤੇ ਜਾਂਦੇ ਨੇ। ਅੱਜ ਦੇ ਇਸ ਸੈਮੀਨਾਰ ਦੇ ਵਿੱਚ ਪਾਣੀ ਨੂੰ ਕਿਸ ਤਰ੍ਹਾਂ ਬਚਾਉਣਾ, ਇੱਕ ਮੇਰਾ ਸਲੋਗਨ ਹੈ ਕਿ ਹਰ ਰੋਜ਼ ਹਰ ਬੰਦਾ ਇੱਕ ਲੀਟਰ ਪਾਣੀ ਬਚਾਵੇ। ਉਹਦੇ ਸਲੋਗਨ ਉੱਤੇ ਇਹਨਾਂ ਨੂੰ ਸਭ ਨੂੰ ਬੇਨਤੀ ਕਰਦੇ ਹਾਂ ਕਿ ਕੋਸ਼ਿਸ਼ ਕਰੀਏ ਕਿ ਅਸੀਂ ਘੱਟ ਤੋਂ ਘੱਟ ਇੱਕ ਲੀਟਰ ਪਾਣੀ ਬਚਾਉਣ ਦੇ ਲਈ ਅ, ਪ੍ਰਯਾਸ ਕਰੀਏ। ਜਦੋਂ ਇਹ ਲੋਕ ਸੈਂਸਿਟਾਈਜ਼ ਹੋਣਗੇ, ਸੰਵੇਦਨ ਸੰਵੇਦਨਸ਼ੀਲ ਹੋ ਜਾਣਗੇ ਤੇ ਆਪਣੇ ਆਪ ਇਹ ਇੱਕ ਲੀਟਰ ਨਹੀਂ, ਕਈ ਲੀਟਰ ਪਾਣੀ ਬਚਾਉਣ ਦੇ ਇਹ ਅ, ਸ਼ੁਰੂ ਕਰ ਦੇਣਗੇ। ਸੋ ਮੈਂ ਆਸ ਕਰਦਾ ਕਿ ਅੱਜ ਦਾ ਜਿਹੜਾ ਸੈਮੀਨਾਰ ਹੈ, ਉਹਦੇ ਵਿੱਚ ਬੜੇ ਧਿਆਨ ਨਾਲ ਇਹਨਾਂ ਬੱਚਿਆਂ ਨੇ ਗੱਲ ਸੁਣੀ ਹੈ ਔਰ ਬੀਐਸਐਫ ਦਾ ਖਾਸ ਤੌਰ ਤੇ ਧੰਨਵਾਦ, ਜਿਹੜੇ ਮੌਕਾ ਦਿੰਦੇ ਨੇ ਕਿ ਇਤਨੀ ਗੈਦਰਿੰਗ ਕਰਕੇ ਅਸੀਂ ਉਹਦੇ ਵਿੱਚ ਆਪਣੇ ਮੈਸੇਜ ਨੂੰ ਕਨਵੇ ਕਰਦੇ ਹਾਂ।